ਮੁੱਖ ਮੰਤਰੀ ਸਾਹਿਬ ਜੀ ਵਿਆਹ ਦੀਆਂ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਤੁਹਾਡਾ ਪਿਛਲੇ ਸੈਸ਼ਨ ਦੇ ਚਾਹ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ ਤੇਦਰੀਵਾਲ ਸਾਹਿਬ ਤੁਹਾਨੂੰ ਅਸੀਂ ਨਾਮਾ ਰਨਿੰਗ ਦਿੱਤਾ ਸੀ ਤਾਂ ਰਿਵਾਲ ਮੁੱਖ ਮੰਤਰੀ ਸਾਹਿਬ ਵਿਆਹ ਦੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋਗਾ ਪਲੀਜ਼ ਮੁੱਖ ਮੰਤਰੀ ਸਾਹਿਬ ਅਸੀਂ ਤਾਬਰ ਮੋਰ ਤੋਂ ਆਏ ਹਾਂ ਉਸ ਤੋਂ ਤੁਹਾਨੂੰ ਮਿਲਿਆ ਸੀ ਤਾਈ ਪ੍ਰੇਖ ਨੂੰ ਇਹ ਕਾਨੂੰਨ ਦਾ ਕੀ ਬਣਾ ਸੰਨ ਦੱਸੋ ਕੁਝ ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤੇ ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ ਅਸੀਂ ਤੁਹਾਨੂੰ ਤੁਹਾਡੇ ਕਰਿਆ ਕਿ ਮੇਰੇ ਸਿੱਕੇ ਤੁਹਾਨੂੰ ਬੇਨਤੀ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ ਕੋਈ ਜਵਾਬ ਤਾਂ ਦੇ ਕੇ ਜਾਓ ਜੀ ਕੀ ਕਰੀਏ ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਦੱਸਣਗੇ ਨਾ ਜਵਾਬ ਦਿੱਤਾ ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਦਬੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੰਨਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਵੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਦਰੀ ਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਰਹਿਣਾ ਸਟੇਟ ਇਹ ਆਖ ਕੇ ਦਿੱਤਾ ਸੀ ਅੱਜ ਹੁਣ ਦੀਵਾਰ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜ ਲਾਂਗੇ ਤੁਹਾਨੂੰ ਕਿੰਨਾ ਚਿਰ ਭੱਜ ਲਾਂਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਚੇਰ ਬੋਕੋਸ ਬਣਾ ਲੈਣਗੇ ਸਾ ਵੀ ਕਿੰਨਾ ਕਿ ਜਿਹੜਾ ਜਿਹੜਾ ਚੋਟੀਆਂ ਸੈਸ਼ਨ ਹੋਇਆ ਕਿਵੇਂ ਦੇਈ ਦੀ ਚੀਜ਼ ਪੁੱਛ ਵੀ ਨਹੀਂ ਆਇਆ ਅੱਜ ਕੀ ਹੋਇਆ ਜੀ ਹੈ ਅੱਜ ਇਹ ਐਲਾਨ ਤਾਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤੇ ਜਗੂ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਹੀ ਨਹੀਂ ਕਰ ਸਕਦੇ ਕਿੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਰਾਜਾ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਜੋ ਉੱਥੇ ਦੇ ਦਿੰਦੇ ਜੇ ਇੰਚ ਸਪੈਸ਼ਲੀ ਆਏ ਹੋ ਪੇਟਰਦਰਜਤ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਜੋ ਸੈਦਮਾਨ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤਸਰ ਵਸਾਇਆ ਸੀਗਾ ਕਿ ਲਿਮਟ ਕੀਤੀ ਸੀ ਉਹਦੀ ਇੱਧਰ-ਇੱਧਰ ਆ ਰਹੇ ਜਿਹੜਾ ਉਹ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਉਹ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਖਾਣਾ ਪੂਰਤੀਆਂ ਦੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਵੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ মিডিਆ ਸਾਹਮਣੇ ਸੀਗਾ ਆਵਾਜ਼ਾਂ ਦਿੱਤੀਆਂ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਨੇ ਆਖਿਆ ਵੀ ਹਾਂ ਇਹੋ ਸਿੰਘ ਤਾਨੂੰ ਹੱਥ ਪਾਇਆ ਮੈਨੂੰ ਇਦਾਂ ਹੱਥ ਵੀ ਕੀਤਾ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਇਹ ਆ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਫੁਟੇਜ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਦੇਗਾ 15 ਤਰੀਕ ਨੂੰ ਸਰਕ ਕਮੇਟੀ ਨੂੰ ਦੇ ਦੋਤਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਲੰਘ ਦੋ ਅੱਜ ਬੈਂਕ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਤਿਆਰੀਆਂ ਕਰਦਿਆਂ ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਆਨੰਦਪੁਰ ਸਾਹਿ ਜਿਆਦਾ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਕਾਨੂੰਨ ਨਹੀਂ ਲਾਗੂ ਕਰਨੀ ਗੇ ਲਾਗੂ ਕਰਨ ਦੀ ਗੱਲ ਹੈ ਬਣਾਉਣ ਦੀ ਨਹੀਂ ਗੱਲ ਉਹਦਾ ਖਰੜਾ ਸੀ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਕਾਵਲ ਮੋਰਚੇ ਵੱਲੋਂ ਪਾਈ ਗੁਰਦੀਸ਼ ਸਿੰਘ ਖਾਲਸਾ ਜੀ 486 ਅੱਜ 8 ਦਿਨ 46 ਦਿਨ ਹੋ ਗਏ ਉੱਤੇ ਬੈਠੇ ਨੂੰ ਪਰ ਪ੍ਰਪੇਕੀ 6 ਮਹੀਨਿਆਂ ਦਾ ਸਮਾਂ ਬਰਗਿਆ ਹਾਂਜੀ ਜਿਆਦਿਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਰੇਆਮ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਨੂੰ ਦਸੰਬਰ ਨੂੰ ਪਤਾ ਹੈ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਲਦੀ ਸਟੇਜ 'ਤੇ ਰੁਕੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਸੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਤੁਹਾਨੂੰ ਪਤਾ ਕਾਲਸ ਵਾਲਾ ਆਪ ਦਾ ਝੰਡਾ ਸੀਗਾ ਉਹ ਇਹਨਾਂ ਨੇ ਪੜਿਆ ਨਾਲ ਦੇ ਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮੈਮੋਰੰਡਮ ਦੇਣਾ ਫਾਈਲ ਦਿਖਾਈ ਚਲਦੀ ਸਟੇਜ ਰੁਕੀ ਗਈ ਫਿਰ ਉਸ ਵੇਲੇ ਮੌਕੇ 'ਤੇ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਨ ਸਿੰਘ ਸਹਿਬੀ ਕਲ ਸੀ ਮੈਨੂੰ ਥੱਲੇ ਲੈ ਕੇ ਗਿਆ ਸਟੇਜ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ ਕਹਿੰਦੇ ਮੈਂ ਬੋਲਾਂਗਾ ਸਟੇਜ ਤੇ ਬੋਲੇ ਵੀ ਆ ਅਸੀਂ ਬੇਦਗੀਆਂ ਡੱਕਾਂਗੇ ਵਿਚਾਰ ਬਟਾਂਦਰਾ ਹੋ ਰਿਹਾ ਹੋਣਾ ਵਿਚਾਰ ਬਟਾਂਦਰਾ ਹੋ ਰਿਹਾ ਹਾਂ ਸਮਾਂ ਕਾਹਦਾ ਲੱਗਣਾ ਯਾਰ ਸਮਾਂ ਪਤਾ ਕੀ ਲੱਗਦਾ ਪਿਆ ਦੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਲਈ ਬੈਠਦਾ ਵਾ ਸਲੈਕਟ ਕਮੇਟੀ ਹਫਤੇ ਬਾਅਦ ਦੇਖੋ ਪਾ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਹੋਈ ਸਾਡੇ ਵਾਸਤੇ ਸ਼ਰਿਆ ਬਰਬਾਦੀ ਜਾਂ ਸਾਡੇ ਵਾਸਤੇ ਕੀਤਾ ਕੱਖ ਨੇ ਮੈਂ ਤਾਂ ਕਹਿੰਦਾ ਥਾਏ ਕਾਦੇ ਰਹੀ ਤੁਸੀਂ ਪਰ ਦੋ ਸ਼ਹਿਰਾਂ ਨੂੰ ਪਵਿੱਤਰ ਦੇ ਜਾ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖ ਆਪਾਂ ਸਾਰੇ ਚਾਹੁੰਦੇ ਕੋਈ ਕਾਨੂੰਨ ਬਣਾਉਣਾ ਚਾਹੁੰਦਾ ਬੇਦਬੀਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਇਹ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣ ਜਿਹੜਾ ਇਹਨਾਂ ਦਾ ਸ਼ਰਾਬ ਮੀਟ ਦਾ ਗਰਾਮ ਦੇ ਸ਼ਰਾਬ ਮੀਟ ਬੈਨ ਨਹੀਂ ਆ ਬੀੜੀਆਂ ਸਿਗਟੋ ਬੰਦ ਕਰਨ ਦੀ ਚਲੋ ਸਭ ਤੋਂ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਦਬੀ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇਹ ਤੋਂ ਬੰਗਲਵਾ ਤੋਂ ਮੇਟੀ ਚਾਰਨ ਵਾਲੀ ਗੱਲ ਇੱਕ ਮੈਂ ਤੁਹਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਐਸ ਵਾਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮੰਤ ਸੋਚਦੇ ਹੋ ਪੰਜਾਬੀ ਬੰਦ ਕੋ ਸਿੰਘ ਤੁਹਾਡੀਆਂ ਫਲੈਕਸਾਂ ਤੇ ਚਲੇ ਜਾਣਗੇ ਜਦੋਂ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋਈ ਹੋਰ ਫਲੈਕਸਾਂ ਆਉਂਦਾ ਸੀ ਪਰ ਸਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਹੈ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਰਮਾਨ ਤੋਂ ਸੋਚਿਆ ਕਿ ਪੰਜਾਬੀ ਤੁਹਾਡੇ ਦੇ ਦੁਬਾਰਾ ਪਰੋਸਾ ਕਰ ਲੈਣੀ ਹੈ